ਸਤਿ ਸ੍ਰੀ ਅਕਾਲ ਜੀ, punjabiya da tadka YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਬਹੁਤ ਹੀ ਤਾਕਤਵਰ ਸਬਜ਼ੀ। ਸਰਦੀਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਹਰੀਆਂ ਸਬਜ਼ੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੇ ਇਹ ਹੈ ਜੀ ਬਾਥੂ ਦੀ ਸਬਜ਼ੀ। ਬਾਥੂ ਬਹੁਤ ਹੀ ਜ਼ਿਆਦਾ ਵਿਟਾਮਿਨਸ, ਫਾਸਫੋਰਸ, ਮੈਗਨੀਸ਼ੀਅਮ ਤੇ ਬਹੁਤ ਹੀ ਜ਼ਿਆਦਾ ਇਹਦੇ ਵਿੱਚ ਤਾਕਤ ਹੁੰਦੀ ਹੈ। ਜੇ ਇਹਨੂੰ ਆਪਾਂ ਆਪਣੇ ਦਿਨਚਰਿਆ ਦੇ ਵਿੱਚ ਵਰਤੋਂ ਕਰਦੇ ਹਾਂ ਤਾਂ ਇੱਕ ਗਰਮ ਵੀ ਹੁੰਦਾ ਹੈ, ਤਾਂ ਇਸ ਦੀ ਵਰਤੋਂ ਬਹੁਤ ਹੀ ਕਾਰਗਰ ਹੁੰਦੀ ਹੈ। ਤੇ ਆਓ ਆਪਾਂ ਅੱਜ ਇਸ ਦੀ ਸਬਜ਼ੀ ਬਣਾਉਂਦੇ ਹਾਂ। ਬਾਥੂ ਨੂੰ ਗੁੱਟੀ ਇੱਕ ਮੈਂ ਬਾਥੂ ਦੀ ਲਈ ਹੈ ਤੇ ਇਹਨੂੰ ਚੰਗੀ ਤਰ੍ਹਾਂ ਮੈਂ ਗੁੱਟੀ ਤੋਂ ਅਲੱਗ ਕਰ ਲਏ, ਪੱਤੇ ਤੋੜ ਲਏ ਹੈ, ਕਿਉਂਕਿ ਰੇਤਾ ਬਹੁਤ ਹੁੰਦਾ ਤੇ ਇਸ ਨੂੰ ਮੈਂ 5-7 ਵਾਰੀ ਪਾਣੀ 'ਚ ਧੋ ਕੇ ਤੇ ਇਹਨੂੰ ਸਾਫ਼ ਕਰ ਲਿਆ ਤੇ ਨਿਚੋੜ ਲਿਆ। ਤੇ ਹੁਣ ਆਪਾਂ ਇਸ ਨੂੰ ਕੱਟਾਂਗੇ, ਬਰੀਕ ਬਰੀਕ ਕੱਟਣਾ ਕਿਉਂਕਿ ਆਪਾਂ ਇਹਦੀ ਸਬਜ਼ੀ ਬਣਾਉਣੀ ਹੈ। ਤਾਂ ਦੋਸਤੋ, ਧਿਆਨ ਇਹ ਰੱਖਣਾ ਹੁੰਦਾ ਹੈ ਕਿ ਤੁਸੀਂ ਕੱਟ ਕੇ ਨਹੀਂ ਧੋਣਾ ਇਸ ਦੇ ਪੱਤੇ। ਜਿਵੇਂ ਆ ਮੈਂ ਤੋੜ ਲਏ ਆ, ਤਾਂ ਪੱਤੇ ਪੱਤੇ ਕਰਕੇ ਤੋੜ ਕੇ ਚੰਗੀ ਤਰ੍ਹਾਂ ਧੋ ਕੇ ਤੇ ਇਹਨੂੰ ਬਾਅਦ ਦੇ ਵਿੱਚ ਕੱਟੋ। ਤੇ ਆਓ ਹੁਣ ਆਪਾਂ ਇਸ ਨੂੰ ਬਰੀਕ ਬਰੀਕ ਕੱਟ ਲੈਂਦੇ ਹਾਂ। ਚੋਪਿੰਗ ਟਰੇ ਮੈਂ ਲੈ ਲਈ ਹੈ। ਚੋਪਿੰਗ ਜੇ ਤੁਸੀਂ ਇਹਨੂੰ ਕੱਟ ਕੇ ਧੋਂਦੇ ਹੋ ਤਾਂ ਸਾਰੇ ਜਿਹੜੇ ਤੱਤ ਹੈ ਇਹਦੇ, ਉਹ ਸਾਰੇ ਦੇ ਸਾਰੇ ਨਿਕਲ ਜਾਂਦੇ ਨੇ। ਇਸ ਕਰਕੇ ਚੰਗੀ ਤਰ੍ਹਾਂ ਇਸ ਨੂੰ ਸਾਫ਼ ਕਰਕੇ ਧੋ ਕੇ 5-7 ਪਾਣੀਆਂ ਦੇ ਵਿੱਚੋਂ ਰੇਤਾ ਵਗੈਰਾ ਕੱਢ ਕੇ ਤੇ ਫਿਰ ਇਸ ਨੂੰ ਬਰੀਕ ਬਰੀਕ ਇਸ ਤਰੀਕੇ ਨਾਲ ਕੱਟੋ। ਕੋਈ ਪੱਤਾ ਸਾਬਤ ਵੀ ਰਹਿ ਜਾਂਦਾ ਤਾਂ ਉਹਦਾ ਵੀ ਕੋਈ ਡਰ ਨਹੀਂ, ਕਿਉਂਕਿ ਇਹ ਬਾਅਦ ਦੇ ਵਿੱਚ ਪੱਕ ਤਾਂ ਜਾਣਾ ਹੀ ਹੁੰਦਾ ਇਹਨੇ। ਜਿੰਨਾ ਬਰੀਕ ਹੋ ਸਕੇ ਤੁਸੀਂ ਉਸ ਨੂੰ ਬਰੀਕ ਤੋਂ ਬਰੀਕ ਕਰ ਲਓ। ਇਸੇ ਤਰ੍ਹਾਂ ਇੱਥੇ ਮੈਂ ਸਾਰੇ ਬਾਥੂ ਨੂੰ ਬਰੀਕ ਬਰੀਕ ਕੱਟ ਲਿਆ ਹੈ ਤੇ ਆਓ ਹੁਣ ਆਪਾਂ ਸਬਜ਼ੀ ਦੀ ਸ਼ੁਰੂਆਤ ਕਰਦੇ ਹਾਂ। ਬਾਥੂ ਦੀ ਸਬਜ਼ੀ ਬਣਾਉਣ ਵਾਸਤੇ ਮੈਂ ਕੜਾਹੀ ਨੂੰ ਗੈਸ 'ਤੇ ਰੱਖ ਦਿੱਤਾ ਹੈ ਤੇ ਗੈਸ ਦੀ ਫਲੇਮ ਨੂੰ ਤੇਜ਼ ਰੱਖਿਆ ਹੋਇਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਮੈਂ ਇੱਥੇ ਇੱਕ ਵੱਡੀ ਕੜਛੀ ਦੇ ਕਰੀਬ ਸਰ੍ਹੋਂ ਦਾ ਤੇਲ ਪਾ ਰਿਹਾ ਤੇ ਸਰ੍ਹੋਂ ਦਾ ਤੇਲ ਨੂੰ ਚੰਗੀ ਤਰ੍ਹਾਂ ਆਪਾਂ ਧੂੰਆਂ ਨਿਕਲਣ ਤੱਕ ਪਕਾਵਾਂਗੇ। ਤੇਲ ਆਪਣਾ ਗਰਮ ਹੋ ਚੁੱਕਾ ਹੈ। ਇਹਦੇ ਵਿੱਚ 1 ਚਮਚ ਦੇ ਕਰੀਬ ਜੀਰਾ, ਜੀਰੇ ਨੂੰ ਚੰਗੀ ਤਰ੍ਹਾਂ ਤੁਸੀਂ ਤੜਕਾ ਜ਼ਰੂਰ ਲੈਣਾ। 1/4 ਚਮਚ ਹਿੰਗ ਦਾ, ਹਿੰਗ ਦਾ ਫਲੇਵਰ ਹੈ ਜਿਹੜਾ ਇਹਦੇ 'ਚ ਬਹੁਤ ਵਧੀਆ ਆਉਂਦਾ ਹੈ। ਜੀਰਾ ਆਪਣਾ ਤੜਕ ਚੁੱਕਿਆ। ਹੁਣ ਇੱਕ ਬਰੀਕ ਪਿਆਜ਼ ਹੈ ਜਿਹੜਾ ਉਹਨੂੰ ਚੋਪ ਕੀਤਾ ਸੀ, ਇਹਨੂੰ ਆਪਾਂ ਭੁੰਨ ਲਵਾਂਗੇ। ਪਿਆਜ਼ ਨੂੰ ਤੁਸੀਂ ਕਲਰ ਚੇਂਜ ਤੱਕ ਭੁੰਨ ਲੈਣਾ। ਪਿਆਜ਼ ਆਪਣਾ ਕੁਛ ਭੁੰਨੀ ਚੁੱਕਾ ਹੈ ਤੇ ਇਹਦੇ ਵਿੱਚ ਮੈਂ 1 ਇੰਚ ਦੇ ਕਰੀਬ ਅਦਰਕ ਚੋਪ ਕੀਤਾ ਹੋਇਆ, ਇਹ ਵੀ ਪਿਆਜ਼ ਦੇ ਨਾਲ ਹੀ ਆਪਾਂ ਭੁੰਨ ਲੈਂਦੇ ਹਾਂ।
1 ਤੋਂ 1.5 ਮਿੰਟ ਤੱਕ ਆਪਾਂ ਪਿਆਜ਼ ਨੂੰ ਹੋਰ ਭੁੰਨਾਂਗੇ ਤਾਂ ਕਿ ਇਹ ਸੁਨਹਿਰੀ ਕਲਰ ਦਾ ਹੋ ਜਾਏ। ਕਿ ਪਿਆਜ਼ ਆਪਣੇ ਸੁਨਹਿਰੀ ਕਲਰ ਦੇ ਹੋ ਚੁੱਕੇ ਨੇ ਤੇ ਇੱਥੇ ਆਪਾਂ ਬੇਸਿਕ ਮਸਾਲੇ ਐਡ ਕਰਦੇ ਹਾਂ। ਗੈਸ ਦੀ ਫਲੇਮ ਨੂੰ ਸਲੋ ਕਰ ਦਿਓ। ਅੱਧਾ ਚਮਚ ਜਿਹੜਾ ਮੈਂ ਹਲਦੀ ਪਾਊਡਰ ਪਾ ਰਿਹਾ ਤੇ ਅੱਧਾ ਹੀ ਚਮਚ ਮੈਂ ਇੱਥੇ ਲਾਲ ਮਿਰਚ ਦਾ, ਅੱਧਾ ਹੀ ਚਮਚ ਮੈਂ ਧਨੀਆ ਪਾਊਡਰ ਦਾ ਤੇ ਇੱਕ ਪੌਣਾ ਚਮਚ ਮੈਂ ਨਮਕ ਦਾ, ਕਿਉਂਕਿ ਬਾਥੂ ਦੇ ਵਿੱਚ ਆਪਦਾ ਨਮਕ ਵੀ ਹੁੰਦਾ, ਇਸ ਕਰਕੇ ਨਮਕ ਨੂੰ ਥੋੜ੍ਹਾ ਕੁ ਬਾਥੂ ਬਣਾਉਂਦੇ ਹੋਏ ਧਿਆਨ ਰੱਖਿਆ ਕਰੋ। ਤੇ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਤੇ ਭੁੰਨ ਲਾਂਗੇ। ਤੇ ਉਸ ਤੋਂ ਪਹਿਲਾਂ ਮੈਂ 2 ਟਮਾਟਰ ਆ ਜਿਹੜੇ ਚੋਪ ਕੀਤੇ ਹੋਏ ਆ, ਕਿਉਂਕਿ ਮਸਾਲੇ ਇਕੱਲੇ ਤੇਲ ਦੇ ਵਿੱਚ ਸੜ ਜਾਂਦੇ ਨੇ ਤੇ ਪਾਣੀ ਦੀ ਵਰਤੋਂ ਆਪਾਂ ਨਹੀਂ ਕੀਤੀ, ਇਸ ਕਰਕੇ ਮੈਂ ਟਮਾਟਰ ਨਾਲ ਪਾਤੇ ਆ। ਤੇ ਹੁਣ ਆਪਾਂ ਮਸਾਲੇ ਦੇ ਨਾਲ ਟਮਾਟਰ ਨੂੰ ਚੰਗੀ ਤਰ੍ਹਾਂ ਗਲਣ ਤੱਕ ਪਕਾਵਾਂਗੇ। ਇੱਥੇ ਮੈਂ ਗੈਸ ਦੀ ਫਲੇਮ ਨੂੰ ਤੇਜ਼ ਕਰ ਦਿੱਤਾ। ਹੁਣ ਇੱਥੇ ਮੈਂ 1.5 ਕੁ ਮੁੱਠੀ ਮਟਰ ਹਰੇ ਦੀ ਲਈ ਆ। ਬਾਥੂ ਦੇ ਵਿੱਚ ਮਟਰ ਦਾ ਸਵਾਦ ਆ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਮੈਂ 3 ਮੀਡੀਅਮ ਸਾਈਜ਼ ਦੇ ਆਲੂ ਆ, ਉਹਨਾਂ ਦੇ ਮੈਂ ਪੀਸਿਸ ਕਰ ਲਏ ਨੇ। ਇਹ ਸਾਰੀ ਸਬਜ਼ੀ ਆਪਾਂ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ ਤੇ ਇਸ ਨੂੰ ਪਕਾਵਾਂਗੇ, ਕਿਉਂਕਿ ਬਾਥੂ ਬੜੇ ਜਲਦੀ ਪੱਕ ਜਾਂਦਾ। ਸਭ ਤੋਂ ਪਹਿਲਾਂ ਆਪਾਂ ਇਹਨਾਂ ਸਬਜ਼ੀ ਨੂੰ ਪਕਾਵਾਂਗੇ। ਮਸਾਲੇ ਨੂੰ ਆਪਾਂ 1 ਤੋਂ 1.5 ਮਿੰਟ ਤੱਕ ਆਲੂ ਤੇ ਮਟਰਾਂ ਨਾਲ ਹੀ ਭੁੰਨ ਲਿਆ। ਤੁਸੀਂ ਦੇਖ ਪਾ ਰਹੇ ਹੋ ਕਿ ਘਿਓ ਵੀ ਇਹ ਛੱਡ ਚੁੱਕਾ, ਪਰ ਆਲੂ ਥੋੜ੍ਹਾ ਕੁ ਟਾਈਮ ਲੈਂਦੇ ਨੇ ਤੇ ਇਸ ਕਰਕੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਫੁੱਲ ਫਲੇਮ ਤੇ ਇਸ ਨੂੰ ਢੱਕ ਕੇ ਪਕਾਵਾਂਗੇ ਤਾਂ ਕਿ ਆਲੂ ਆਪਣੇ ਜਲਦੀ ਗਲ ਜਾਣਗੇ। ਤਦ ਤੱਕ ਆਪਾਂ ਵੇਟ ਕਰਦੇ ਹਾਂ। ਸਬਜ਼ੀ ਨੂੰ ਪੱਕਦਿਆਂ 2 ਤੋਂ 3 ਮਿੰਟ ਹੋ ਚੁੱਕੇ ਨੇ। ਆਪਾਂ ਖੋਲ੍ਹ ਕੇ ਚੈੱਕ ਕਰਦੇ ਹਾਂ, ਆਲੂ ਦੇਖਦੇ ਹਾਂ। ਆਲੂ ਦੋਸਤੋ ਤਕਰੀਬਨ 70% ਤੱਕ ਪੱਕ ਚੁੱਕਾ ਹੈ। ਤੇ ਹੁਣ ਆਪਾਂ ਇਸ ਦੇ ਵਿੱਚ ਬਾਥੂ ਨੂੰ ਮਿਕਸ ਕਰਦੇ ਹਾਂ। ਇਸ ਤਰ੍ਹਾਂ ਤੁਸੀਂ ਜੇ ਕਿਸੇ ਨਾ ਕਿਸੇ ਚੀਜ਼ ਦਾ ਲਾਲਚ ਦੇ ਕੇ ਬੱਚਿਆਂ ਨੂੰ ਸਵਾਦਿਸ਼ਟ ਸਬਜ਼ੀ ਬਣਾਉਂਦੇ ਹੋ ਤਾਂ ਤਾਕਤ ਵਾਲੀ ਸਬਜ਼ੀਆਂ ਖਾਣ ਦੀ ਆਦਤ ਪਾ ਦਿੰਦੇ ਹੋ, ਤਾਂ ਇਹ ਬਹੁਤ ਹੀ ਵਧੀਆ ਆਪਣੇ ਲਈ ਰਹਿੰਦਾ ਹੈ। ਹੁਣ ਆਪਾਂ ਸਾਰੇ ਬਾਥੂ ਨੂੰ ਇਹਦੇ 'ਚ ਮਿਕਸ ਕਰ ਦਿੰਦੇ ਹਾਂ। ਚਾਰੋਂ ਤਰਫ ਬਾਥੂ ਨੂੰ ਖਲੇਰ ਦਿਓ ਤਾਂ ਕਿ ਇਹ ਭਾਫ ਦੇ ਵਿੱਚ ਹੀ ਥੋੜ੍ਹਾ ਕੁ ਨਰਮ ਹੋ ਜਾਣਗੇ ਪੱਤੇ, ਫਿਰ ਆਪਾਂ ਇਸ ਨੂੰ ਮਿਕਸ ਕਰ ਦੇਵਾਂਗੇ। ਸਾਰਾ ਬਾਥੂ ਮੈਂ ਮਿਕਸ ਕਰ ਦਿੱਤਾ ਤੇ ਗੈਸ ਦੀ ਫਲੇਮ ਨੂੰ ਹੁਣ ਮੈਂ ਤੇਜ਼ ਕਰ ਦਿੰਦਾ।
ਦੇਖੋ ਕਿੰਨੇ ਵਧੀਆ ਸਬਜ਼ੀ ਬਣੀ ਹੈ। ਬੱਚੇ ਤੁਹਾਡੇ ਕੋਲ ਹੋਰ ਦਿਓ ਹੋਰ ਦਿਓ ਕਰਕੇ ਸਾਰੀ ਸਬਜ਼ੀ ਨੂੰ ਖਾ ਜਾਣਗੇ ਤੇ ਸਰੀਰ ਦੇ ਵਿੱਚ ਪੌਸ਼ਟਿਕ ਤੱਤ ਹੈ ਜਿਹੜੇ ਉਹ ਉਹਨਾਂ ਦੇ ਵਿੱਚ ਪੁੱਜਣਗੇ। ਤਾਂ ਸਰਦੀਆਂ ਜਿਹੜੀਆਂ। ਤਾਂ ਤੁਹਾਡੇ ਸਾਰਿਆਂ ਅੱਗੇ ਇੱਕ ਬੇਨਤੀ ਕਰਨੀ ਸੀ ਕਿ ਜੇਕਰ ਤੁਸੀਂ ਹਾਲੇ ਤੱਕ ਮੇਰਾ YouTube channel punjabiya da tadka ਨੂੰ ਲਾਈਕ ਨਹੀਂ ਕੀਤਾ ਤਾਂ ਕਿਰਪਾ ਮੇਰੇ ਚੈਨਲ 'ਤੇ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਇਸ ਨਾਲ ਕੀ ਹੈ ਕਿ ਬੈਲ ਆਈਕਨ ਦਬਾਉਣ ਨਾਲ ਤੁਹਾਨੂੰ ਮੇਰੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਜਾਏਗੀ, ਜਿਸ ਨਾਲ ਤੁਸੀਂ ਦੇਖ ਸਕਦੇ ਹੋ ਕਿ ਅੱਜ ਮੈਂ ਕਿਹੜੀ ਰੈਸਪੀ ਪਾਈ ਹੈ। ਜ਼ਿਆਦਾ ਟਾਈਮ ਬਾਥੂ ਨਹੀਂ ਲੈਂਦਾ ਹੁੰਦਾ, 1 ਤੋਂ 2 ਮਿੰਟਾਂ ਦੇ ਵਿੱਚ ਹੀ ਬਾਥੂ ਦੀ ਸਬਜ਼ੀ ਹੈ ਜਿਹੜੀ ਇਹ ਤਿਆਰ ਹੋ ਜਾਂਦੀ ਹੈ। ਗੈਸ ਦੀ ਫਲੇਮ ਨੂੰ ਮੈਂ ਫੁੱਲ ਹੀ ਰੱਖਿਆ ਹੋਇਆ ਹੈ। ਸਬਜ਼ੀ ਆ ਬਾਥੂ ਦੀ ਜਿਹੜੀ ਬਿਲਕੁਲ ਤਿਆਰ ਹੋ ਚੁੱਕੀ ਹੈ, ਪਾਣੀ ਵੀ ਬਿਲਕੁਲ ਖੁਸ਼ਕ ਹੋ ਚੁੱਕਾ ਹੈ, ਆਲੂ ਵੀ ਆਪਣੇ ਪੱਕ ਗਏ ਨੇ। ਤੁਸੀਂ ਦੇਖ ਪਾ ਰਹੇ ਹੋ ਕਿ ਜਿਵੇਂ ਆਲੂ ਨੂੰ ਕੱਟ ਰਿਹਾ ਤਾਂ ਬੜੇ ਆਰਾਮ ਨਾਲ ਕੱਟੀ ਰਿਹਾ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਹਰਾ ਧਨੀਆ ਵੀ ਮਿਲਾਉਂਦੇ ਹਾਂ, ਜਿਸ ਨਾਲ ਬੱਚਿਆਂ ਨੂੰ ਹੋਰ ਜ਼ਿਆਦਾ ਟੇਸਟ ਆਏਗਾ। ਹਰਾ ਧਨੀਆ ਪਾ ਕੇ ਇਸ ਨੂੰ ਹਿਲਾ ਦਿਓ। ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਤੇ ਆਓ ਆਪਾਂ ਹੁਣ ਇਸ ਨੂੰ ਪਰੋਸਦੇ ਹਾਂ। ਬਾਥੂ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਇਸ ਤਰ੍ਹਾਂ ਦੀ ਹੈਲਥੀ ਸਬਜ਼ੀਆਂ ਜੇ ਬੱਚਿਆਂ ਨੂੰ ਤੁਸੀਂ ਖਾਣ ਨੂੰ ਦਿੰਦੇ ਹੋ ਤਾਂ ਉਹਨਾਂ ਦਾ ਸਰੀਰ ਜਿਹੜਾ ਸੁਡੌਲ ਬਣ ਜਾਂਦਾ, ਕਿਉਂਕਿ ਕੁਛ ਨਾ ਕੁਛ ਇਸ ਤਰ੍ਹਾਂ ਦੀਆਂ ਸਬਜ਼ੀਆਂ ਦੇ ਵਿੱਚ ਆਪਾਂ ਐਡ ਔਨ ਕਰ ਦਿੰਦੇ ਹਾਂ ਤਾਂ ਫਿਰ ਬੱਚੇ ਖਾ ਜਾਂਦੇ ਨੇ। ਜੇ ਇਕੱਲੀ ਸਬਜ਼ੀ ਬਾਥੂ ਦੀ ਬਣਾਓਗੇ ਤਾਂ ਬੱਚੇ ਨਹੀਂ ਖਾਂਦੇ। ਤਾਂ ਮਟਰ ਹੈ, ਮਟਰ ਬੱਚਿਆਂ ਦਾ ਫੇਵਰੇਟ ਹੁੰਦਾ ਅਤੇ ਆਲੂ ਵੀ ਫੇਵਰੇਟ ਹੁੰਦੇ ਆ। ਇਸ ਕਰਕੇ ਬਾਥੂ ਦੇ ਨਾਲ ਤੁਸੀਂ ਮਟਰ ਅਤੇ ਆਲੂ ਪਾ ਕੇ ਬਣਾਓਗੇ ਤਾਂ ਬੱਚੇ ਸਾਰੀ ਸਬਜ਼ੀ ਨੂੰ ਚਟ ਕਰ ਜਾਣਗੇ। ਅਤੇ ਇਸੇ ਤਰ੍ਹਾਂ ਦੀ ਰੈਸਪੀਜ਼ ਦੇਖਣ ਦੇ ਲਈ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਇੱਕ ਸ਼ੇਅਰ ਸਾਡੇ ਵਾਸਤੇ ਬਹੁਤ ਜ਼ਿਆਦਾ ਕੀਮਤੀ ਹੈ। ਸਤਿ ਸ੍ਰੀ ਅਕਾਲ ਜੀ।